ਨੀ ਮੈਨੂੰ ਪਾਣੀ ਘੁੱਟ ਦੇ ਦੇ ਘੁੱਟ ਕੇ, ਮੇਰੀ ਜਾਨ ਨਿਕਲ ਚੱਲੀ ਓ। ਹਾਏ ਨੀ ਮੈਂ ਭੁੱਖੀ ਪਾਣੀ ਮਰ ਗਈ, ਨੀ ਕਿੱਥੋਂ ਕੁ ਧੱਕੇ ਲੈਂਦੀ ਆ ਗਈ ਆ।
ਲੈ ਮੰਮੀ ਪਾਣੀ।
ਹਾਏ ਨੀ ਪਾਣੀ ਵੀ ਘੁੱਟ ਦੇ ਦੇ ਮੈਨੂੰ, ਕਿਤੇ ਰੋਟੀ ਵੀ ਕਿਤੇ ਇੱਕ ਅੱਧੀ ਦੇ, ਕਿਤੋਂ ਲੈ ਕੇ, ਕਿਤੋਂ ਮੰਗ ਕੇ ਲਿਆ ਦੇ ਮੈਨੂੰ ਰੋਟੀ ਇੱਕ। ਹਾਏ।
ਮੈਨੂੰ ਲੱਗਦਾ ਵਾ ਵੀ ਲਵਲੀ ਤੈਨੂੰ ਘਰ ਰੱਖ ਲੂਗਾ, ਮੈਨੂੰ ਰੱਖੇ ਚਾਹੇ ਨਾ ਰੱਖੇ। ਤੇ ਤੂੰ ਉੱਠ ਤੇ ਇੱਕ ਵਾਰੀ ਨਾ ਮੈਂ ਤੈਨੂੰ ਪਹੁੰਚਾਵਾਂ ਕਿਸੇ ਤਰ੍ਹਾਂ ਉੱਥੇ।
ਨਹੀਂ, ਉਹਨਾਂ ਨੀ ਵੜਨ ਦੇਣਾ ਉੱਥੇ ਤੇ ਨਾ ਮੈਂ ਜਾਣਾ ਹੀ ਆਉਣਾ ਹੋਰ।
ਨਹੀਂ ਮੰਮੀ, ਮੈਂ ਇਦਾਂ ਕਰਦੀ ਆ, ਮੈਂ ਆਂਟੀ ਹੁਣਾਂ ਕੋ ਨਾ 150 ਰੁਪਈਆ ਲੈ ਆਉਣੀ ਆ।
ਨਾ।
ਆਂਟੀ ਜੀ।
ਹਾਂਜੀ। ਲੱਗ ਗਿਆ ਪੁੱਤ ਝਾੜੂ?
ਹਾਂਜੀ ਆਂਟੀ ਜੀ।
ਪੋਚਾ ਵੀ ਲਾਤਾ ਵਾ?
ਹਾਂਜੀ, ਲਾਤਾ।
ਆਹ ਲੈ ਪੈਸੇ।
ਵੇਖ ਲੈ ਰਮਨ, ਸਾਡੇ ਮੁੰਡੇ ਨੇ ਤਾਂ ਸਾਡੀ ਕਦਰ ਨਹੀਂ ਕੀਤੀ। ਚੱਲ ਪੋਤਾ ਬਾਹਰ ਗਿਆ ਵਾ, ਹੁਣ ਪੈਸੇ ਭੇਜਦਾ ਵਾ, ਚੱਲ ਹੁਸਨ ਨਾਲ ਹੀ ਉੱਡੇ ਫਿਰਦੇ ਆ।
ਨੀਨਾ, ਪਾਪਾ ਨੇ ਆਏ ਨਾ ਛੇਤੀ ਬਾਹਰੋਂ ਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆਉਣੀਆਂ, ਵੇਖੀ। ਪੈਨਸਲਾਂ ਲੈਣੀਆਂ ਨਾ ਸੋਹਣੀਆਂ ਸੋਹਣੀਆਂ।